ਉਹ ਵੀਰੇ, ਥੋੜਾ ਪਿੱਛੇ ਹੋ ਜਾ ਯਾਰ। ਉਹ ਚੱਲ ਚੱਲ ਚੱਲ, ਉਹ ਬੰਦ ਕਰ ਟਾਕੀ। ਵੀਰੇ, ਪਿੱਛੇ ਹੋ ਜਾ। ਉਹ ਵੀਰੇ, ਪਿੱਛੇ ਹੋ ਜਾ ਯਾਰ। ਟਾਕੀ ਟਾਕੀ ਬੰਦ ਕਰ, ਪਰੀ ਟਾਕੀ ਬੰਦ ਕਰ।
ਇਸ ਵੇਲੇ ਦੀ ਅਹਿਮ ਖਬਰ, ਵਿਸਾਖੀ ਮੌਕੇ ਵੱਡਾ ਹਾਦਸਾ ਵਾਪਰਿਆ ਹੈ। ਕੀਰਤਪੁਰ ਸਾਹਿਬ ਦੇ ਵਿੱਚ ਇੱਕ ਟਰੈਕਟਰ ਬੇਕਾਬੂ ਹੋ ਗਿਆ ਤੇ ਇਸ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਬੇਹੱਦ ਭਿਆਨਕ ਇਹ ਹਾਦਸਾ ਹੈ। ਦੇਖਿਆ ਜਾ ਸਕਦਾ ਹੈ ਕਿਵੇਂ ਤਸਵੀਰਾਂ ਦੇ ਵਿੱਚ ਟਰੈਕਟਰ ਦੇ ਨਾਲੋਂ ਟਾਇਰ ਵੱਖ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਨਵਾਂ ਸ਼ਹਿਰ ਦੇ ਪਿੰਡ ਸ਼ੇਖੂਪੁਰਾ ਤੋਂ ਟਰੈਕਟਰ ਟਰਾਲੀ ਦੇ ਵਿੱਚ ਇਹ ਸੰਗਤਾਂ ਸਵਾਰ ਹੋ ਕੇ ਕੀਰਤਪੁਰ ਸਾਹਿਬ ਜਾ ਰਹੀਆਂ ਸਨ, ਤਾਂ ਰਸਤੇ ਦੇ ਵਿੱਚ ਮਨਾਲੀ ਚੰਡੀਗੜ੍ਹ ਮੁੱਖ ਮਾਰਗ ਤੇ ਟਰੈਕਟਰ ਦੀ ਬ੍ਰੇਕ ਫੇਲ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਹ ਟਰੈਕਟਰ ਬੇਕਾਬੂ ਹੋ ਕੇ ਕੰਧ ਦੇ ਨਾਲ ਟਕਰਾ ਜਾਂਦਾ ਹੈ ਤੇ ਇਸ ਪੂਰੇ ਹਾਦਸੇ ਦੇ ਵਿੱਚ ਇੱਕ ਨੌਜਵਾਨ ਇਸ ਟਰੈਕਟਰ ਦੇ ਥੱਲੇ ਆ ਜਾਂਦਾ ਹੈ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਉਸ ਦਾ ਸਾਥੀ ਇਸ ਹਾਦਸੇ ਦੇ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਹੈ, ਜਿਸ ਨੂੰ ਫਿਲਹਾਲ ਅਨੰਦਪੁਰ ਸਾਹਿਬ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਾ ਦਿੱਤਾ ਗਿਆ। ਤਾਂ ਰੂਹ ਕੰਬਾਊ ਇਹ ਹਾਦਸਾ ਵਾਪਰਿਆ ਹੈ। ਵਿਸਾਖੀ ਦੀਆਂ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਗਈਆਂ ਨੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਕੀਰਤਪੁਰ ਸਾਹਿਬ ਵਿਸਾਖੀ ਮੌਕੇ ਦਰਸ਼ਨ ਕਰਨ ਜਾ ਰਹੀ ਸੀ ਇਹ ਸੰਗਤ ਤੇ ਉਹਨਾਂ ਦੇ ਨਾਲ ਇਹ ਹਾਦਸਾ ਵਾਪਰਿਆ। ਮੋਡੀਫਾਈ ਕੀਤਾ ਹੋਇਆ ਇਹ ਟਰੈਕਟਰ ਹੈ। ਦੇਖਿਆ ਜਾ ਸਕਦਾ ਹੈ ਟਰੈਕਟਰ ਦੇ ਟਾਇਰ ਟਰੈਕਟਰ ਦੇ ਨਾਲੋਂ ਵੱਖ ਹੋ ਗਏ ਨੇ। ਤਾਂ 25 ਸਾਲਾ ਨੌਜਵਾਨ ਦੱਸਿਆ ਜਾ ਰਿਹਾ ਹੈ ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ।
ਉਹ ਵੀਰੇ, ਥੋੜਾ ਪਿੱਛੇ ਹੋ ਜਾ ਯਾਰ। ਉਹ ਚੱਲ ਚੱਲ ਚੱਲ, ਉਹ ਬੰਦ ਕਰ ਟਾਕੀ। ਵੀਰੇ, ਪਿੱਛੇ ਹੋ ਜਾ। ਉਹ ਵੀਰੇ, ਪਿੱਛੇ ਹੋ ਜਾ ਯਾਰ। ਟਾਕੀ ਟਾਕੀ ਬੰਦ ਕਰ, ਪਰੀ ਟਾਕੀ ਬੰਦ ਕਰ, ਟਾਕੀ ਬੰਦ ਕਰ ਬਈ। ਚੱਲ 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 ਚੱਲ, ਉਹ ਚੱਲ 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 ਚੱਲ।
ਇਹ ਜੀ ਟਰੈਕਟਰ ਟਰਾਲੀ ਆ ਰਿਹਾ ਸੀਗਾ ਦੈਣੀ ਮੱਸਿਆ ਸਾਈਡ ਤੋਂ ਹਿਮਾਚਲ ਰੋਡ ਤੇ, ਨੈਸ਼ਨਲ ਹਾਈਵੇ ਤੇ, ਤੇ ਜਦੋਂ ਉਤਰ ਰਿਹਾ ਸੀ ਤੇ ਓਵਰ ਸਪੀਡ ਹੋਣ ਕਾਰਨ ਇਹਦਾ ਬੈਲੈਂਸ ਵਿਗੜਿਆ, ਸੰਤੁਲਨ ਵਿਗੜਿਆ ਤੇ ਇਹ ਟਰੈਕਟਰ ਆਊਟ ਆਫ ਕੰਟਰੋਲ ਹੋ ਕੇ ਸਾਈਡ ਤੇ ਕੰਧ 'ਚ ਇੱਕ ਵਰਕਸ਼ਾਪ ਸੀਗੀ, ਉਹਦੇ ਵਿੱਚ ਜਾ ਕੇ ਵੱਜਿਆ। ਸੋ ਮੌਕੇ ਤੇ ਇਹਦੇ ਦੋਨੋਂ ਚੱਕੇ ਉੱਪਰਲੇ ਮੁਰਲੇ ਖੁੱਲ੍ਹ ਗਏ, ਟੁੱਟ ਗਏ ਤੇ ਮੌਕੇ ਤੇ ਡਰਾਈਵਰ ਦੀ ਮੌਤ ਹੋ ਗਈ। ਜਿਹੜਾ ਲੜਕਾ ਸੀਗਾ ਇੱਕ 25 ਸਾਲ ਦਾ ਨੌਜਵਾਨ ਸੀ ਤੇ ਉਹਨੂੰ ਹਸਪਤਾਲ, ਇੱਕ ਹੋਰ ਨੂੰ, ਦੋ ਲੜਕੇ ਦੋਨੋਂ ਨੂੰ ਸੱਟਾਂ ਲੱਗੀਆਂ ਸੀਗੀਆਂ, ਹਸਪਤਾਲ ਲੈ ਜਾਇਆ ਗਿਆ। ਇੱਕ ਦੀ ਮੌਕੇ ਤੇ ਮੌਤ ਹੋ ਗਈ, ਬਰੋਡ ਡੈਡ ਆਇਆ ਹਸਪੀਟਲ, ਦੂਜਾ ਜੇਰੇ ਇਲਾਜ ਹੈ।